ਵਿਗਾੜ ਨਹੀਂ ਸਕਦੀ। ਤੈਸਾ ਮਾਣ, ਤੈਸਾ ਅਭਿਮਾਨ। ਉਹਨੂੰ ਜੇ ਕੋਈ ਸਤਿਕਾਰ ਕਰਦਾ ਹੈ ਤੇ ਉਹਦੇ ਨਾਲ ਫੁਲਾਵਟ ਵਿੱਚ ਨਹੀਂ ਆਉਂਦਾ, ਤੇ ਜੇ ਕੋਈ ਤਿਰਸਕਾਰ ਕਰਦਾ ਹੈ ਉਹਦੇ ਨਾਲ ਉਹ ਛਾਊ ਮਾਊ ਨਹੀਂ ਹੁੰਦਾ ਬਈ ਅੱਜ ਬੜੀ ਬੇਇੱਜ਼ਤੀ ਹੋ ਗਈ। ਉਹ ਕਹਿੰਦਾ ਨਹੀਂ ਪ੍ਰਭੂ, ਜੇ ਇੱਕ ਪਾਸੇ ਜੈ ਜੈਕਾਰ ਹੋ ਰਹੀ ਸੀ ਉਹ ਵੀ ਤੇਰੀ ਸੀ, ਉਪਮਾ ਸੀ, ਤੇ ਜੇ ਆ ਤਿਰਸਕਾਰ ਹੋਇਆ ਇਹ ਵੀ ਮੇਰਾ ਨਹੀਂ, ਇਹ ਵੀ ਤੇਰੇ ਬਣਾਏ ਬੰਦਿਆਂ ਨੇ ਕੀਤਾ, ਤੇਰੀ ਬਣਾਈ ਦੁਨੀਆ ਵਿੱਚੋਂ ਹੀ ਹੋਇਆ, ਭਾਵੇਂ ਵਡਿਆਈ ਹੋਵੇ ਤੇ ਭਾਵੇਂ ਨਿਰਾਦਰ ਹੋਵੇ, ਦੋਨੇ ਹੀ ਚੀਜ਼ਾਂ ਤੇਰੀਆਂ। ਇਹਨਾਂ ਤੋਂ ਉਹ ਉੱਪਰ ਉੱਠ ਜਾਂਦਾ। ਤੈਸਾ ਮਾਣ ਤੈਸਾ ਅਭਿਮਾਨ। ਮਹਾਰਾਜ ਕਹਿੰਦੇ ਜਿਸ ਤਰ੍ਹਾਂ ਔਰ ਮਾਨ ਸਤਿਕਾਰ ਤੇ ਉਹਦਾ ਉਹ ਹੰਕਾਰ ਆਦਿ ਨਹੀਂ ਕਰਦਾ, ਤੈਸਾ ਰੰਕ ਤੈਸਾ ਰਾਜਾਨ। ਰੰਕ ਕੰਗਾਲ ਆਵੇ ਉਹਨੂੰ ਵੀ ਉਸੇ ਤਰ੍ਹਾਂ ਬਿਠਾਉਂਦਾ ਹੈ, ਬਚਨੋਂ ਬਿਲਾਸ ਕਰਦਾ ਹੈ। ਉਹਦੇ ਕੋਲ ਰਾਜਾ ਆ ਜਾਵੇ ਤੇ ਉਹ ਰਾਜੇ ਨਾਲ ਵੀ ਉਵੇਂ ਹੀ ਬਚਨੋਂ ਬਿਲਾਸ ਕਰਦਾ ਹੈ, ਰਾਜੇ ਲਈ ਕੋਈ ਵੱਖਰਾ ਨਹੀਂ। ਔਰ ਜਿਹੜਾ ਸੁਭਾਵ ਜਾਂ ਲਿਬਾਸ ਬਦਲਿਆ ਜਾਂ ਬਿਸਤਰ ਲਵਾਇਆ ਤੇ ਕੰਗਾਲ ਵਾਸਤੇ ਕੋਈ ਦੂਜਾ ਨਹੀਂ ਕੀਤਾ, ਇੱਕੋ ਜਿਹੀ ਅਵਸਥਾ ਹੈ। ਕਹਿੰਦੇ ਜੋ ਵਰਤਾਈ ਸਾਈ ਜੁਗਤ, ਜਿਹੜਾ ਸਾਰੀ ਜੁਗਤੀ ਨੂੰ ਵਰਤਾਰੇ ਨੂੰ ਵਰਤਾਉਣ ਵਾਲਾ ਨਾਨਕ, ਉਹ ਪੁਰਖ ਕਹੀਏ ਜੀਵਨ ਮੁਕਤ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹ ਪੁਰਖ ਜੀਵਨ ਮੁਕਤ ਹੈ ਜਿਹਦੇ ਵਿੱਚ ਇਹ ਗੁਣ ਆ ਗਏ, ਜਿਹਨੇ ਇਹਨਾਂ ਗੱਲਾਂ ਨੂੰ ਜੀਵਨ ਵਿੱਚ ਉਤਾਰ ਲਿਆ, ਉਭਾਰ ਲਿਆ, ਅੰਦਰ ਆਪਣੇ ਪ੍ਰਗਟ ਕਰ ਲਿਆ, ਉਹ ਜੀਵਨ ਮੁਕਤ ਹੈ। ਜਿਹਨੇ ਇਹ ਗੁਣ ਪ੍ਰਭੂ ਵਾਲੇ ਧਾਰਨ ਕਰ ਲਏ, ਮਹਾਰਾਜ ਕਹਿੰਦੇ ਹਰਖ ਸੋਗ ਜਾ ਕੈ ਨਹੀਂ ਵੈਰੀ ਮੀਤ ਸਮਾਨ। ਨਾ ਉਹਨੂੰ ਹਰਖ ਏ, ਨਾ ਉਹਨੂੰ ਗਮਗੀਨਤਾ ਹੈ, ਵੈਰੀ ਤੇ ਮਿੱਤਰ ਇੱਕੋ ਜਿਹੇ ਆ। ਇਹ ਨਹੀਂ ਮਿੱਤਰ ਆਇਆ ਤੇ ਗਲਵੱਕੜੀਆਂ ਪਾ ਪਾ ਮਿਲਿਆ, ਵੈਰੀ ਆਇਆ ਤੇ ਅੱਗੋਂ ਛਵੀਆਂ ਤੇ ਭਾਲੇ ਲੈ ਕੇ ਮਿਲਿਆ, ਬਈ ਆਉਂਦੇ ਨੂੰ ਵੱਢ ਸੁੱਟਣਾ। ਕਹਿੰਦੇ ਨਹੀਂ, ਇੱਕੋ ਜਿਹਾ ਉਹਨਾਂ ਦਾ ਇੱਕੋ ਜਿਹਾ ਅਦਬ ਤੇ ਸਤਿਕਾਰ ਏ, ਉਹਨਾਂ ਲਈ ਇੱਕੋ ਜਿਹੀ ਬਿਰਤੀ, ਅੰਦਰ ਬਿਰਤੀ ਹੁਣ ਉਪਜ ਪਈ ਆ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਹੁਣ ਵੈਰ ਭਾਵਨਾ ਹੀ ਅੰਦਰੋਂ ਮੁੱਕ ਗਈ ਏ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਆਪਣੇ ਮਨ ਨੂੰ ਕਹੋ ਮਨਾ, ਆ ਗੁਣ ਆ ਖੂਬੀਆਂ ਜਿਹਦੇ ਵਿੱਚ ਏ ਨਾ, ਉਸ ਪੁਰਸ਼ ਨੂੰ ਜੀਵਨ ਮੁਕਤ ਜਾਣਨਾ ਕਰ। ਉਹ ਜੀਵਨ ਮੁਕਤ ਆ ਜਿਉਂਦੇ ਜੀ, ਨਹੀਂ ਤਾਂ ਨਹੀਂ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰਦੇ, ਸੰਖੇਪ ਕਰਾਂ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ।
ਔਰ ਉਹਦੇ ਹਿਰਦੇ ਦੇ ਅੰਦਰ ਨਹਿ ਨਿੰਦਿਆ, ਉਹ ਨਿੰਦਿਆ ਨਹੀਂ ਸੁਣਦਾ, ਉਹ ਨਿੰਦਿਆ ਨਹੀਂ ਕਰਦਾ। ਨਿੰਦਿਆ ਜਿਹੜੀ ਆ, ਇਹ ਵੀ ਕਰਨ ਵਾਸਤੇ ਬਿਨਾਂ ਚਾਹੇ ਜਿਹੜੇ ਅਵਗਣ ਆਰੋਪ ਦੂਜੇ ਦੇ ਵਿੱਚ ਥੋਪਣੇ ਪੈਂਦੇ ਨੇ ਬੇਲੋੜੇ, ਭਾਵੇਂ ਉਹਦੇ ਵਿੱਚ ਉਹ ਔਗਣ, ਉਹ ਗਲਤੀਆਂ, ਉਹ ਅਵਗਿਆਵਾਂ, ਗੁਸਤਾਖੀਆਂ ਉਹਨੇ ਨਾ ਕੀਤੀਆਂ ਹੋਣ, ਨਿੰਦਕ ਜਿਹੜਾ ਫਿਰ ਉਹ ਦੱਬੀ ਤੁਰਿਆ ਆਉਂਦਾ, ਦੱਬੀ ਜਾਂਦਾ। ਨਹਿ ਉਸਤਤ, ਉਸਤਤ ਵੀ ਜਿਹੜੀ ਆ ਨਾ, ਇਹ ਵੀ ਉਹ ਜਿਹਦੀ ਬੰਦਾ ਕਰ ਰਿਹਾ ਹੁੰਦਾ ਹੈ ਨਾ ਕਿਸੇ ਬੰਦੇ ਦੀ, ਉਹ ਬੇਲੋੜੀ ਕਰੀ ਜਾਂਦਾ ਬਈ ਇਹਦੇ ਚ ਆਹ ਵੀ ਗੁਣ, ਆਹ ਵੀ ਗੁਣ, ਉਹਨੇ ਕੀਤੇ ਭਾਵੇਂ ਕੱਖ ਨਾ ਹੋਵੇ, ਦੇਸ਼ ਕੌਮ ਉਹਨੇ ਭਾਵੇਂ ਵੇਚ ਕੇ ਦਾਅ ਤੇ ਲਾਤੀ ਹੋਵੇ, ਕਹੇਗਾ ਜੀ ਇਹਦੇ ਵਰਗਾ ਤਾਂ ਸੁਧਾਰਕ ਹੀ ਕੋਈ ਨਹੀਂ ਸੀ ਜੰਮਿਆ, ਇਹਨੇ ਤਾਂ ਬਹੁਤ ਸੁਧਾਰਿਆ। ਬੇਲੋੜੀ ਉਸਤਤ ਨਹੀਂ ਉਹ ਕਰਦਾ ਤੇ ਬੇਲੋੜੀ ਨਿੰਦਿਆ ਨਹੀਂ ਕਰਦਾ। ਨਾ ਉਹ ਕਿਸੇ ਦੀ ਉਸਤਤ ਕਰਦਾ ਰੱਬ ਦਾ ਪਿਆਰਾ, ਤੇ ਨਾ ਕਿਸੇ ਦੀ ਉਹ ਨਿੰਦਿਆ ਕਰਦਾ, ਨਾ ਨਿੰਦਿਆ ਸੁਣਦਾ, ਨਾ ਕਿਸੇ ਤੋਂ ਉਸਤਤ ਸੁਣਦਾ। ਜਾ ਕੇ ਜਿਸ ਦੇ ਵਿੱਚ ਲੋਭ ਮੋਹ ਅਭਿਮਾਨਾ, ਨਾ ਲੋਭ ਏ, ਨਾ ਮੋਹ ਆਪਣਿਆਂ ਦਾ, ਅਭਿਮਾਨ ਨਾ ਹੰਕਾਰ ਏ, ਇਹਨਾਂ ਗੁਣਾਂ ਦਾ, ਇਹਨਾਂ ਤੋਂ ਨਿਆਰਾ ਹੈ, ਵੱਖਰਾ ਹੈ। ਮਹਾਰਾਜ ਕਬੀਰ ਸਾਹਿਬ ਕਹਿੰਦੇ ਆ, ਕਬੀਰਾ ਜਹਾ ਗਿਆਨ ਤਹ ਧਰਮ ਹੈ। ਜਿਹੜਾ ਧਰਮੀ ਆ ਉਹਨੂੰ ਕਿਸੇ ਦੀ ਉਸਤਤ ਦੀ ਲੋੜ ਨਹੀਂ ਹੈ, ਉਹਨੂੰ ਕਿਸੇ ਦੇ ਔਰ ਜਿਹੜੀ ਲਿਫਾਫੇਬਾਜ਼ੀ ਦੀ ਲੋੜ ਨਹੀਂ, ਉਹਨੇ ਤਾਂ ਧਰਮ ਕਮਾਉਣਾ ਹੈ, ਉਹਨੇ ਦਿਖਾਵਾ ਨਹੀਂ ਕਰਨਾ। ਤੇ ਜਿਹਨੇ ਦਿਖਾਵਾ ਕਰਨਾ ਉਹਨੇ ਧਰਮ ਕਮਾਉਣਾ ਹੀ ਨਹੀਂ, ਉਹਨੇ ਦਿਖਾਵਾ ਹੀ ਕਰਨਾ ਹੈ, ਪਖੰਡ ਕਰਨਾ ਹੈ। ਮਹਾਰਾਜ ਕਬੀਰ ਸਾਹਿਬ ਕਹਿੰਦੇ ਆ, ਜਹਾਂ ਗਿਆਨ, ਜਿੱਥੇ ਗਿਆਨ ਹੈ ਪ੍ਰਭੂ ਦਾ, ਔਰ ਤਹ ਧਰਮ ਹੈ, ਉੱਥੇ ਹੀ ਧਰਮ ਆ। ਜਿੱਥੇ ਪ੍ਰਭੂ ਦਾ ਗਿਆਨ ਹੈ ਨਾ, ਧਰਮ ਵੀ ਉੱਥੇ ਆ। ਜਹਾਂ ਝੂਠ, ਤੇ ਜਿਹੜੇ ਹਿਰਦੇ 'ਚ ਝੂਠ ਹੈ ਨਾ, ਕਹਿੰਦੇ ਤਹ ਪਾਪ, ਪਾਪ ਉਸ ਹਿਰਦੇ 'ਚ ਜਿੱਥੇ ਝੂਠ ਹੈ। ਕਈ ਬੰਦਿਆਂ ਦੀ ਮੇਰੀ ਤਰ੍ਹਾਂ ਆਦਤ ਹੁੰਦੀ ਗੱਲ ਗੱਲ ਤੇ ਝੂਠ ਬੋਲਣਾ, ਤੇ ਨਾਲੇ ਉਹਨੂੰ ਪਤਾ ਹੁੰਦਾ ਵੀ ਬੋਲ ਤਾਂ ਮੈਂ ਝੂਠ ਹੀ ਰਿਹਾ, ਦੂਜੇ ਨੂੰ ਪ੍ਰਸੰਨ ਕਰ ਰਿਹਾ ਹੁੰਦਾ। ਤੇ ਉਹ ਜਿਹੜਾ ਝੂਠ ਬੋਲਣ ਵਾਲਾ ਹੈ ਨਾ, ਉਹ ਪਾਪ ਕਰ ਰਿਹਾ ਹੈ। ਤੇ ਹੋਰ ਪਾਪੀ ਕਿਤੇ ਲੱਭਣ ਥੋੜਾ ਜਾਣੇ ਆ, ਪਾਪ ਇਹੀ ਹੈ। ਮਹਾਰਾਜ ਕਬੀਰ ਸਾਹਿਬ ਕਹਿੰਦੇ ਜਿਹੜੇ ਹਿਰਦੇ 'ਚ ਜਿਹੜੀ ਜਗ੍ਹਾ ਤੇ ਝੂਠ ਵਸ ਰਿਹਾ ਹੈ ਤੇ ਝੂਠ ਪਸਾਰਿਆ ਜਾ ਰਿਹਾ ਹੈ, ਉਹ ਪਾਪ ਉਗਲ ਰਿਹਾ ਹੈ, ਕੋਈ ਪਾਪ ਸੁਣ ਰਿਹਾ ਹੈ, ਦੋਨੇ ਹੀ ਪਾਪੀ ਹੋ ਜਾਣਗੇ, ਸੁਣਨ ਵਾਲਾ ਵੀ ਤੇ ਉਗਲਣ ਵਾਲਾ ਵੀ। ਉਹ ਹਿਰਦਾ ਵੀ ਪਾਪੀ ਆ ਜਿੱਥੇ ਝੂਠ ਪਏ ਹੋਏ ਨੇ, ਜਿੱਥੇ ਝੂਠੀਆਂ ਵਿਚਾਰਾਂ ਨੇ। ਇਸ ਕਰਕੇ ਝੂਠ ਤੋਂ ਦੂਰੀ ਬਣਾਉਣ ਦਾ ਯਤਨ ਕਰਨਾ। ਜਹਾਂ ਲੋਭ ਤਹ ਕਾਲ ਹੈ, ਜਿੱਥੇ ਲੋਭ ਉੱਥੇ ਕਾਲ, ਮੌਤ ਮੰਡਰਾਉਂਦੀ ਆ, ਉੱਥੇ ਭਿਆਨਕ ਸਮਾਂ ਆ। ਜਹਾਂ ਖਿਮਾ, ਜਿੱਥੇ ਹਿਰਦੇ 'ਚ ਖਿਮਾ ਆ ਗਈ ਕਰਨੀ, ਦਇਆ ਕਰਨੀ ਆ ਗਈ, ਤਰਸ ਆ ਗਿਆ, ਦਇਆ ਆ ਗਈ, ਕਹਿਣ ਲੱਗੇ ਤਹ ਆਪ ਪ੍ਰਭੂ, ਉੱਥੇ ਮਾਲਕ ਆਪ ਵਸਦਾ ਹੈ, ਉੱਥੇ ਪ੍ਰਭੂ ਦਾ ਵਾਸਾ ਹੈ।
ਨਿੰਦਕ ਹਿਰਦੇ ਦੇ ਵਿੱਚ ਪ੍ਰਭੂ ਦਾ ਵਾਸਾ ਨਹੀਂ ਹੈ, ਮਤ ਕੋਈ ਕਹੇ। ਉੱਥੇ ਪ੍ਰਭੂ ਦੀ ਜੋਤ ਤਾਂ ਭਾਵੇਂ ਸਾਰੇ ਉਹਨੇ ਉਜਾਗਰ ਨਹੀਂ ਕੀਤੀ, ਪ੍ਰਗਟ ਨਹੀਂ ਕੀਤੀ। ਮਹਾਰਾਜ ਕਹਿੰਦੇ ਉਸਤਤ ਕਰੋ ਸਦਾ ਪ੍ਰਭ ਆਪਣੇ। ਉਸਤਤ ਕਰਨੀ ਆ ਨਾ, ਕਿਸੇ ਬੰਦੇ ਦੀ ਨਾ ਕਰ, ਆਪਣੇ ਪ੍ਰਭੂ ਦੀ ਕਰ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ, ਜੀਆ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਗੁਰੂ ਦੀ ਸਿੱਖਿਆ ਨੂੰ ਸੁਣ, ਉਹਦੀ ਉਸਤਤ ਕਰ। ਮਹਾਰਾਜ ਕਹਿੰਦੇ ਆ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਇੰਨੀ ਨਿਰਮਾਨਤਾ। ਕਹਿਣ ਲੱਗੇ ਉਹ ਰੱਬ ਦਾ ਪਿਆਰਾ ਕਿਸੇ ਨੂੰ ਨਹੀਂ ਕਹਿੰਦਾ ਉਹ ਫਲਾਨੇ 'ਚ ਬੜਾ ਬੁਰਾ ਹੈ, ਉਹ ਬੜਾ ਭੈੜਾ ਹੈ। ਕਹਿੰਦਾ ਨਹੀਂ, ਸਾਰਿਆਂ ਨੂੰ ਤਜ ਕੇ ਸਭ ਤੇ ਹਮ ਬੁਰੇ, ਸਾਰਿਆਂ ਨਾਲੋਂ ਮਾੜਾ ਮੈਂ ਆ, ਕਿਉਂਕਿ ਮੈਨੂੰ ਮਾੜਾ ਦਿਸ ਰਿਹਾ, ਮੇਰੇ ਅੰਦਰ ਮਾੜੀ ਵਿਚਾਰ ਹੈ, ਮੇਰੇ ਅੰਦਰ ਮਾੜਾਪਨ ਹੈ, ਤਾਂ ਮੈਨੂੰ ਦੂਜਾ ਮਾੜਾ ਦਿਸਦਾ ਹੈ। ਕਬੀਰ ਸਭ ਤੇ ਹਮ ਬੁਰੇ, ਸਾਰਿਆਂ ਨਾਲੋਂ ਭੈੜਾ ਮੈਂ ਆ, ਪਰ ਸਾਡੀ ਫਿਤਰਤ ਅਸੀਂ ਇਹ ਗੱਲ ਮੰਨਦੇ ਨਹੀਂ। ਇਹ ਤਾਂ ਮਹਾਰਾਜ ਕਬੀਰ ਸਾਹਿਬ ਹੀ ਕਹਿੰਦੇ ਨੇ, ਗੁਰੂ ਬਾਣੀ ਕਹਿੰਦੀ ਆ, ਅਸੀਂ ਥੋੜਾ ਮੰਨਣਾ ਹੈ ਵੀ ਮੈਂ ਮਾੜਾ ਹੈ। ਦੂਜੇ ਦੇ ਔਗਣ ਹੋਣ ਫਿਰ ਅਸੀਂ ਬੜੀਆਂ ਤਰਜੀਹਾਂ ਦੇਂਗੇ, ਹਾਂ ਹਾਂ ਬਈ ਬੱਲ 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 ਬੜਾ ਚੰਗਾ ਹੋਇਆ ਕਿ ਇਹਦੇ ਡਾਂਗਾਂ ਪਈਆਂ, ਇਹਦੀ ਬੇਪਤੀ ਹੋ ਗਈ, ਇਹ ਤਾਂ ਕੁਝ ਵੀ ਨਹੀਂ, ਅਜੇ ਹੋਰ ਹੋਣੀ ਚਾਹੀਦੀ ਸੀ। ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ, ਸਾਨੂੰ ਆਪਣਾ ਆਪਾ ਨਹੀਂ ਦਿਸਦਾ। ਗੁਰੂ ਨਾਨਕ ਸਾਹਿਬ ਵੀ ਮਹਾਰਾਜ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪਰਨਵਤ ਨਾਨਕ ਤਾਰੈ ਸੋਏ। ਔਰ ਚੰਗਾ ਮੈਂ ਹੀ ਨਹੀਂ, ਮੇਰੇ ਅੰਦਰ ਚੰਗਿਆਈ ਨਹੀਂ। ਜਿੱਦਣ ਚੰਗਿਆਈ ਆ ਗਈ, ਬੁਰਿਆਈ ਮੈਨੂੰ ਦਿਸਣੀ ਕੋਈ ਨਹੀਂ, ਮੈਨੂੰ ਬੁਰਿਆਈ ਦਿਸਣੀ ਕੋਈ ਨਹੀਂ, ਬੁਰਾ ਦਿਸਣਾ ਕੋਈ ਨਹੀਂ। ਜਿੱਦਣ ਬੁਰਿਆਈ ਮਿਟ ਗਈ, ਅਜੇ ਬੁਰਾ ਦਿਸ ਰਿਹਾ ਹੈ, ਬੁਰਿਆਈ ਮੇਰੇ ਅੰਦਰ ਹੈ। ਮਾੜਾ ਦਿਸ ਰਿਹਾ ਹੈ, ਮਾੜਾਪਨ ਮੇਰੇ ਅੰਦਰ ਹੈ। ਵੈਰੀ ਦਿਸ ਰਿਹਾ ਹੈ, ਵੈਰ ਭਾਵਨਾ ਮੇਰੇ ਅੰਦਰ ਹੈ। ਜਿੱਦਣ ਇਹ ਅੰਦਰੋਂ ਨਿਕਲ ਗਈ ਉਦਣ ਵੈਰੀ ਕੋਈ ਨਹੀਂ। ਕਬੀਰ ਸਭ ਤੇ ਹਮ ਬੁਰੇ, ਹਮ ਤਜ, ਮੈਨੂੰ ਤਿਆਗ ਕੇ ਛੱਡ ਕੇ, ਭਲੋ ਸਭ ਕੋਈ, ਸਭ ਚੰਗੇ ਨੇ। ਮਹਾਰਾਜ ਕਹਿੰਦੇ ਜਿਨ ਐਸਾ ਕਰ ਬੁੱਝਿਆ, ਜਿਹਨੇ ਇਸ ਤਰ੍ਹਾਂ ਸਮਝਿਆ ਆਪਣੇ ਆਪ ਨੂੰ, ਕਹਿੰਦੇ ਮੀਤ ਹਮਾਰਾ ਸੋਏ, ਉਹ ਸਾਡਾ ਮਿੱਤਰ ਹੈ ਜਿਹਨੇ ਐਸੀ ਭਾਵਨਾ ਬਣਾ ਲਈ। ਖੈਰ ਸੰਖੇਪ ਕਰਾਂ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਹਾਰਾਜ ਅਸੀਂ ਗੁਨਾਹਗਾਰ ਏ, ਅਤ ਦੀ ਨਿਰਮਾਨਤਾ। ਮਹਾਰਾਜ ਅਸੀਂ ਦਾਤਾ ਸਾਹਿਬ ਗੁਨਾਹਗਾਰ ਏ। ਤੇ ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਬੜੀ ਨਿਰਮਾਨਤਾ ਵਿੱਚ ਆ ਕੇ, ਹਉ ਅਪਰਾਧੀ ਗੁਨਾਹਗਾਰ, ਹਉ ਵੇਮੁਖ ਮੰਦਾ, ਚੋਰ ਯਾਰ ਜੁਆਰ, ਹਉ ਪਰ ਘਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮ ਖੋਰ, ਠਗ ਦੇ ਠੁਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਹੰਕਾਰ ਕਰੰਦਾ, ਵਿਸ਼ਵਾਸ ਘਾਤੀ ਅਕਿਰਤ ਘਰ ਮੈਂ ਕੋ ਨਾ ਰਖੰਦਾ, ਸਿਮਰ ਮੁਰੀਦਾ ਢਾਡੀਆਂ ਸਤਿਗੁਰ ਬਖਸ਼ੰਦਾ। ਗੁਰੂ ਕੋਲ ਆ, ਗੁਰੂ ਬਖਸ਼ਦਾ ਹੀ। ਕਿਤੇ ਆਪਦੇ ਔਗਣ ਦਿਸਣ, ਇਹ ਗੱਲ ਤਾਂ ਤਦੋਂ ਹੀ ਕਹੇਗਾ ਨਾ ਜਿਹਨੂੰ ਆਪਣੇ ਵਿੱਚ ਔਗਣ ਦਿਸੇ। ਭਾਈ ਸਾਹਿਬ, ਭਾਈ ਗੁਰਦਾਸ ਸਾਹਿਬ ਕਹਿੰਦੇ, ਮਹਾਰਾਜ ਮੇਰਾ ਅੰਦਰ ਤਾਂ ਇਹੋ ਜਿਹਾ ਤੇ ਤੈਨੂੰ ਸਿਮਰੀਏ, ਤੂੰ ਬਖਸ਼ਣਹਾਰ ਏ, ਤਾਂ ਬਖਸ਼ਿਆ ਜਾਵਾਂਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਕੋਲ ਆ ਤੇ ਰੱਬ ਦਾ ਪਿਆਰਾ ਐਉਂ ਨਿਰਮਾਨਤਾ ਨਾਲ ਆਪਣੇ ਅੰਦਰੋਂ ਬੁਰਿਆਈ ਨੂੰ ਹੂੰਝ ਹੂੰਝ ਕੇ ਬਾਹਰ ਕੱਢ ਦਿੰਦਾ, ਤੇ ਜਦੋਂ ਕੂੜਾ ਨਿਕਲ ਜਾਏ ਫਿਰ ਪਵਿੱਤਰਤਾ ਆ ਜਾਂਦੀ। ਮਹਾਰਾਜ ਕਹਿੰਦੇ ਆ, ਹਰਖ ਸੋਗ ਤੇ ਰਹਿ ਨਿਆਰੂ, ਨਾਹੀ ਮਾਨ ਅਪਮਾਨਾ। ਜੀਵਨ ਮੁਕਤ ਜਿਹੜਾ ਪੁਰਸ਼ ਹੈ, ਮਹਾਰਾਜ ਕਹਿੰਦੇ ਆ ਉਹ ਹਰਖ, ਖੁਸ਼ੀ, ਸੋਗ, ਗਮਗੀਨਤਾ ਦੋਨਾਂ ਤੋਂ ਨਿਆਰਾ ਵੱਖਰਾ ਰਹਿੰਦਾ ਹੈ, ਇਹਨਾਂ ਤੋਂ ਉਪਰਾਮ ਰਹਿੰਦਾ ਹੈ, ਵੱਖਰਾ ਰਹਿੰਦਾ ਹੈ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਉਹ ਘਰ ਗੁਰੂ ਕੋਲ ਆ ਜਿੱਥੇ ਖੁਸ਼ੀ ਗਮੀ ਇੱਕ ਰੂਪ ਵਿੱਚ ਆ ਔਰ ਮਾਨ ਅਪਮਾਨ ਇੱਕ ਰੂਪ ਵਿੱਚ ਆ। ਮਹਾਰਾਜ ਕਹਿੰਦੇ ਨਾਹੀ ਮਾਨ ਅਪਮਾਨਾਂ ਨੂੰ ਆਦਰ ਜਾਂ ਕਿਸੇ ਦੇ ਸਤਿਕਾਰ ਦਾ ਉਹ ਮਹਿਫੂਜ਼ ਨਹੀਂ। ਰੱਬ ਨਾਲ ਜੁੜਿਆ ਹੋਇਆ ਜੀਵਨ ਮੁਕਤ ਜਿਹੜਾ ਪੁਰਸ਼ ਆ ਉਹ ਮਾਲਕ ਦਾ ਰੂਪ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਦੋਨਾਂ ਗੱਲਾਂ ਤੋਂ ਨਿਰਲੇਪ ਏ, ਨਾ ਉਹਨੂੰ ਖੁਸ਼ੀ, ਨਾ ਉਹਨੂੰ ਗਮੀ ਆ, ਨਾ ਉਹ ਕਿਸੇ ਦਾ ਸਤਿਕਾਰ ਕਰਦਾ ਹੈ ਤੇ ਨਾ ਕਿਸੇ ਦਾ ਉਹ ਤਿਰਸਕਾਰ ਕਰਦਾ ਹੈ, ਉਹ ਨਿਰੰਕਾਰ ਨੂੰ ਯਾਦ ਕਰਦਾ ਹੈ। ਮਹਾਰਾਜ ਕਹਿੰਦੇ ਆਸਾ ਮਨਸਾ ਸਗਲ ਤਿਆਗੈ, ਆਪਣੇ ਅੰਦਰੋਂ ਪਦਾਰਥ ਮਿਲਣ ਦੀ ਜਿਹੜੀ ਤਾਂਘ, ਮੈਨੂੰ ਕੁਝ ਮਿਲੇ, ਮੈਂ ਗੁਰਦੁਆਰੇ ਆਉਣਾ ਆ, ਮੈਨੂੰ ਕੁਝ ਮਿਲੇ, ਮੈਂ ਬਾਣੀ ਪੜ੍ਹਦਾ ਆ, ਸੇਵਾ ਕਰਦਾ, ਮੈਨੂੰ ਕੁਝ ਮਿਲੇ, ਉਹਦੇ ਅੰਦਰ ਇਹ ਵੀ ਨਹੀਂ। ਔਰ ਜਿਹਨੂੰ ਆਸਾ ਕਹਿੰਦੇ ਉਹ ਵੀ ਨਹੀਂ। ਮਨਸਾ ਨਾਮ ਬੁੱਧੀ ਦਾ ਹੈ। ਕਹਿੰਦੇ ਬੁੱਧੀ ਉਹਨਾਂ ਵੱਲ ਨੂੰ, ਪਦਾਰਥਾਂ ਵੱਲ ਨੂੰ ਜਿਹੜੀ ਦੌੜਦੀ ਆ, ਤੇ ਸਗਲ ਸਾਰੇ ਪ੍ਰਕਾਰ ਦੀ ਪਦਾਰਥਾਂ ਦੀ ਬੁੱਧੀ ਦੁਆਰਾ ਇੱਛਾ ਨੂੰ ਤਿਆਗੇ ਤੇ ਜਗ ਤੇ ਰਹਿ ਨਿਰਾਸਾ, ਨਿਰਇੱਛਤ ਹੋ ਕੇ, ਇੱਛਾਵਾਂ ਕਾਮਨਾਵਾਂ ਤੋਂ ਰਹਿਤ ਹੋ ਕੇ ਜਗਤ ਦੇ ਵਿੱਚ ਸਿਮਰਨ ਕਰਦਾ, ਪ੍ਰਭੂ ਦਾ ਆਰਾਧਨ ਕਰਦਾ, ਜੀਵਨ ਨੂੰ ਬਸਰ ਕਰੇ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਜਿਹਨੂੰ ਕਾਮ ਤੇ ਕ੍ਰੋਧ ਦੋਨੋਂ ਵਿਸ਼ੇ ਸਪਰਸ਼ ਨਹੀਂ ਕਰਦੇ, ਇਹ ਉਹ ਵਿਕਾਰ ਉਹਨੂੰ ਡੁਲਾ ਨਹੀਂ ਸਕਦੇ। ਮਹਾਰਾਜ ਕਹਿੰਦੇ ਤਿਹ ਘਟ ਬ੍ਰਹਮ ਨਿਵਾਸਾ, ਉਹਦੇ ਹਿਰਦੇ ਵਿੱਚ ਸਾਖਸ਼ਾਤ ਰੂਪ ਬ੍ਰਹਮ ਪ੍ਰਗਟ ਹੋ ਰਿਹਾ ਹੈ, ਉਹਦੇ ਵਿੱਚ ਰੱਬ ਪ੍ਰਗਟ ਹੋ ਰਿਹਾ ਹੈ। ਜਿਹਨੂੰ ਇਹ ਇੰਨੇ ਗੁਣਾਂ ਦਾ ਮਾਲਕ ਹੈ ਜਿਹੜਾ, ਇੰਨੀਆਂ ਖੂਬੀਆਂ ਜਿਹਦੇ ਵਿੱਚ ਨੇ, ਉੱਥੇ ਰੱਬ ਪ੍ਰਗਟ ਹੋ ਜਾਂਦਾ ਹੈ, ਪਰਮਾਤਮਾ। ਮਹਾਰਾਜ ਕਹਿੰਦੇ ਆ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਜਿਹਦੇ ਉੱਪਰ ਗੁਰੂ ਨੇ ਕਿਰਪਾ ਕਰ ਦਿੱਤੀ, ਮਿਹਰ ਵਰਸਾ ਦਿੱਤੀ, ਅੰਧਕਾਰ ਕੱਟ ਕੇ ਗਿਆਨ ਦਾ ਪ੍ਰਕਾਸ਼ ਕਰ ਦਿੱਤਾ ਜਿਹੜੇ ਨਰ ਦੇ ਉੱਪਰ, ਤਿਹ ਇਹ ਜੁਗਤ ਪਛਾਨੀ, ਉਹਨੇ ਇਹ ਢੰਗ, ਇਹ ਜੁਗਤੀ, ਇਹ ਤਰੀਕਾ ਪਹਿਚਾਨ ਲਿਆ। ਕਿਹੜਾ? ਜਿਹੜਾ ਉੱਪਰ ਦੱਸਦੇ ਆ ਰਹੇ ਨੇ। ਉਹਨੇ ਇਹ ਜੁਗਤੀ, ਢੰਗ, ਤਰੀਕਾ ਪਹਿਚਾਨ ਲਿਆ ਤੇ ਜਿਹਨੇ ਇਹ ਗੁਣ ਉਹ ਢੰਗ ਨਾਲ, ਤਰੀਕੇ ਨਾਲ ਅਪਣਾ ਲਏ, ਨਾਨਕ ਲੀਨ ਭਇਓ ਗੋਬਿੰਦ ਸਿਉ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ, ਉਹ ਜੀਵ ਜਿਹੜਾ ਹੈ ਜਿਹਨੇ ਇਸ ਤਰ੍ਹਾਂ ਚੱਲਣਾ ਆਰੰਭ ਕਰ ਦਿੱਤਾ, ਅਵਗੁਣ ਮਿਟਾਏ, ਗੁਣ ਹਿਰਦੇ 'ਚ ਵਸਾਏ, ਮਹਾਰਾਜ ਕਹਿੰਦੇ ਲੀਨ ਭਇਓ ਗੋਬਿੰਦ ਸਿਉ, ਮਾਲਕ ਵਾਹਿਗੁਰੂ ਦੇ ਨਾਲ ਲੀਨ ਹੋ ਗਿਆ। ਕਿਵੇਂ? ਜਿਉਂ ਪਾਨੀ ਸੰਗ ਪਾਨੀ, ਪਾਣੀ ਵਿੱਚ ਪਾਣੀ ਮਿਲਾ ਦੇਈਏ ਤੇ ਕੋਈ ਵੀ ਵੱਖਰਾ ਨਹੀਂ ਕਰ ਸਕਦਾ, ਕੋਈ ਨਹੀਂ ਦੱਸ ਸਕਦਾ ਕਿ ਹੁਣੇ ਹੁਣੇ ਜਿਹੜਾ ਮੈਂ ਪਾਣੀ ਵਿੱਚ ਪਾਇਆ ਉਹ ਪਾਣੀ ਕਿਹੜਾ ਹੈ ਤੇ ਪਹਿਲਾਂ ਵਾਲਾ ਕਿਹੜਾ ਹੈ। ਕਹਿੰਦੇ ਜਦੋਂ ਇਹ ਗੁਣ, ਇਹ ਜੁਗਤੀ, ਇਹ ਢੰਗ ਅਪਣਾ ਲਏ ਜਿਹੜੇ ਜੀਵ ਨੇ, ਤੇ ਕੋਈ ਮਾਈ ਕਾ ਲਾਲ ਨਹੀਂ ਦੱਸ ਸਕੇਗਾ ਰੱਬ ਕਿਹੜਾ ਹੈ ਤੇ ਜੀਵ ਕਿਹੜਾ ਹੈ। ਇੱਕ ਰੂਪ ਹੋ ਜਾਣਗੇ, ਇੱਕ ਹੋ ਜਾਣਗੇ। ਤੇ ਜਿਹੜੇ ਹੋ ਗਏ, ਜਿਨ੍ਹਾਂ ਨੇ ਜੁਗਤੀ ਪਹਿਚਾਨੀ ਨਾ, ਮਹਾਰਾਜ ਕਬੀਰ ਸਾਹਿਬ ਵਰਗੇ, ਉਹ ਇੱਕ ਰੂਪ ਹੋ ਗਿਆ, ਕੋਈ ਨਹੀਂ ਪਹਿਚਾਨ ਸਕਿਆ ਕਿ ਕਬੀਰ ਕਿਹੜਾ ਹੈ ਤੇ ਰੱਬ ਕਿਹੜਾ ਹੈ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਅਬ ਤੋ ਜਾਏ ਚੜ੍ਹੇ ਸੰਘਾਸਨ, ਮਿਲਹਿ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੀ। ਹੁਣ ਕੋਈ ਪਹਿਚਾਨ ਨਹੀਂ ਕਰ ਸਕਦਾ। ਇਹ ਗੁਰੂ ਤੇਗ ਬਹਾਦਰ ਸਾਹਿਬ ਸੱਚੀ ਸਰਕਾਰ ਨੇ ਆ ਸਾਡੇ ਤੇ ਕਿਰਪਾ ਕਰਦਿਆਂ, ਮਿਹਰਬਾਨੀ ਕਰਦਿਆਂ ਹੋਇਆਂ ਸਾਨੂੰ ਅਮੋਲਕ ਬਚਨਾਂ ਦੇ ਦੁਆਰਾ ਬਖਸ਼ਿਸ਼ ਕੀਤੀ ਹੈ। ਭਾਈ ਪ੍ਰਭੂ ਨੂੰ ਮਿਲਣਾ ਹੈ, ਜੀਵਨ ਮੁਕਤ ਪੁਰਸ਼ ਦੀਆਂ ਇਹ ਨਿਸ਼ਾਨੀਆਂ ਨੇ। ਇਹਨਾਂ ਗੁਣਾਂ ਨੂੰ ਜਿਹੜਾ ਆ ਔਰ ਧਾਰਨ ਕਰਦੇ ਜਾਓ, ਅੰਦਰ ਬ੍ਰਹਮ ਦਾ ਗਿਆਨ ਉਤਪੰਨ ਹੁੰਦਾ ਜਾਏਗਾ। ਅਵਗੁਣਾਂ ਤੋਂ, ਇਹ ਸੰਸਾਰ ਦੇ ਆਵਾਗਮਨ ਤੋਂ ਮੁਕਤ ਹੋ ਕੇ ਮਾਲਕ ਦਾ ਹੀ ਰੂਪ ਹੋ ਜਾਓਗੇ, ਉਹਦੇ ਵਿੱਚ ਅਭੇਦ ਹੋ ਜਾਓਗੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ, ਆ ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਬੇਅੰਤ ਭੁੱਲਾਂ ਦੀ ਖਿਮਾ, ਅਰਦਾਸ ਅੰਦਰ ਸ਼ਾਮਲ ਹੋਈਏ, ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।